ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦੀ ਜਿਹੜੀ ਇੱਕ ਵਿਸ਼ੇਸ਼ ਬੈਠਕ ਹੈ, ਪੰਜਾਬ ਅਧਿਅਕਸ਼ ਸ਼੍ਰੀ ਯੋਗਰਾਜ ਸ਼ਰਮਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਨਗਰ ਹਾਜੀਪੁਰ ਦੇ ਵਿੱਚ ਹੋ ਰਹੀ ਆ ਔਰ ਇਸ ਵਿੱਚ ਸਾਡੇ ਨਗਰ ਦੇ ਪਵਨ ਜੀ ਔਰ ਦੀਪਕ ਜੀ ਔਰ ਸਾਡੇ ਨਾਲ ਸੀਨੀਅਰ ਸਾ- ਅ, ਪੰਡਿਤ ਕਿਸ਼ਨ ਚੰਦ ਜੀ, ਸਾਰਿਆਂ ਦੀ ਦੇਖ ਰੇਖ ਦੇ ਵਿੱਚ ਅੱਜ ਇੱਕ ਛੋਟੇ ਲੈਵਲ ਤੇ, ਛੋਟੀ ਕੋਲ ਤੇ ਅੱਜ ਇੱਕ ਬੈਠਕ ਹੋਈ ਆ। ਬੈਠਕ ਦਾ ਜਿਹੜਾ ਅੱਜ ਦੋ ਵਿਸ਼ੇ ਸੀਗੇ ਕਿ ਸਾਡਾ ਜਿਹੜਾ ਅੱਜ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਦਾ ਪਰਿਵਾਰ ਆ, ਉਹ ਅੱਜ ਅੱਜ ਵਧਿਆ ਆ, ਜਿਸ ਨੂੰ ਅਸੀਂ ਵਧਾਉਂਦੇ ਹੋਏ ਅੱਜ ਪਵਨ ਕੁਮਾਰ ਜੀ ਨੂੰ ਅਸੀਂ ਜ਼ਿਲ੍ਹਾ ਦਾ ਜਿਹੜਾ ਆ ਉਪ ਪ੍ਰਧਾਨ ਨਿਯੁਕਤ ਕੀਤਾ ਆ। ਉਹਦੇ ਨਾਲ ਨਾਲ ਸਾਡੇ ਅ, ਨਰਿੰਦਰ ਜੀ ਜਿਹੜੇ ਆ, ਉਹ ਨਗਰ ਪ੍ਰਮੁੱਖ ਹਾਜੀਪੁਰ ਨਿਯੁਕਤ ਕੀਤੇ ਨੇ ਔਰ ਵਿਸ਼ੇਸ਼ ਰੂਪ ਦੇ ਵਿੱਚ ਸਾਡੇ ਪੁਰਾਣੇ ਸਾਥੀ ਜਿਹੜੇ ਸੰਦੀਪ ਕੁਮਾਰ ਉਰਫ ਦੀਪੂ ਜੀ, ਇਹਨਾਂ ਨੂੰ ਅਸੀਂ ਹਾਜੀਪੁਰ ਦਾ ਚੇਅਰਮੈਨ ਜਿਹੜਾ ਆ ਉਹ ਨਿਯੁਕਤ ਕੀਤਾ ਆ ਔਰ ਇਹਨਾਂ ਦੇ ਨਾਲ ਸ਼ਵਿੰਦਰ ਕੁਮਾਰ ਜੀ ਨੂੰ ਜਿਹੜਾ ਆ ਜਨਰਲ ਸੈਕਟਰੀ ਜਿਹੜਾ ਆ ਉਹ ਅਸੀਂ ਹਾਜੀਪੁਰ ਨਿਯੁਕਤ ਕੀਤਾ ਆ। ਅਸੀਂ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ, ਸਾਡੇ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਵੀ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਹੈਗਾ ਆ ਉਹ ਅੱਸੀ ਪਰਸੈਂਟ ਸ- ਸਮਾਜ ਸੇਵਾ ਔਰ ਵੀਹ ਪਰਸੈਂਟ ਰਾਜਨੀਤੀ ਜਿਹੜੀ ਆ ਪਾਰਟੀ ਕਰਦੀ ਆ। ਔਰ ਪਾਰਟੀ ਉੱਨੀ ਜੂਨ ਉੱਨੀ ਸੌ ਪੱਚੀ ਤੋਂ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਜੀ ਨੇ ਬਣਾਈ ਸੀਗੀ ਔਰ ਅੱਜ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਅਸੀਂ ਪਾਰਟੀ ਦਾ ਪ੍ਰਚਾਰ ਔਰ ਪ੍ਰਸਾਰ ਕਰ ਰਹੇ ਹਾਂ। ਸੰਦੀਪ ਕੁਮਾਰ ਉਰਫ ਦੀਪੂ ਜੀ, ਇਹਨਾਂ ਨੂੰ ਅਸੀਂ ਹਾਜੀਪੁਰ ਦਾ ਚੇਅਰਮੈਨ ਜਿਹੜਾ ਆ ਉਹ ਨਿਯੁਕਤ ਕੀਤਾ ਆ ਔਰ ਇਹਨਾਂ ਦੇ ਨਾਲ ਸ਼ਵਿੰਦਰ ਕੁਮਾਰ ਜੀ ਨੂੰ ਜਿਹੜਾ ਆ ਜਨਰਲ ਸੈਕਟਰੀ ਜਿਹੜਾ ਆ ਉਹ ਅਸੀਂ ਹਾਜੀਪੁਰ ਨਿਯੁਕਤ ਕੀਤਾ ਆ। ਅਸੀਂ ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ, ਸਾਡੇ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਵੀ ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਪੂਰੇ ਭਾਰਤ ਵਰਸ਼ ਦੇ ਵਿੱਚ ਜਿਹੜਾ ਹੈਗਾ ਆ ਉਹ ਅੱਸੀ ਪਰਸੈਂਟ ਸ- ਸਮਾਜ ਸੇਵਾ ਔਰ ਵੀਹ ਪਰਸੈਂਟ ਰਾਜਨੀਤੀ ਜਿਹੜੀ ਆ ਪਾਰਟੀ ਕਰਦੀ ਆ। ਔਰ ਪਾਰਟੀ ਉੱਨੀ ਜੂਨ ਉੱਨੀ ਸੌ ਪੱਚੀ ਤੋਂ ਹਿੰਦੂ ਹਿਰਦੇ ਸਮਰਾਟ ਬਾਲਾ ਸਾਹਿਬ ਠਾਕਰੇ ਜੀ ਨੇ ਬਣਾਈ ਸੀਗੀ ਔਰ ਅੱਜ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ, ਹਰ ਬਲਾਕ ਦੇ ਵਿੱਚ ਅਸੀਂ ਪਾਰਟੀ ਦਾ ਪ੍ਰਚਾਰ ਔਰ ਪ੍ਰਸਾਰ ਕਰ ਰਹੇ ਹਾਂ ਔਰ ਸਾਡੇ ਪੰਜਾਬ ਦੇ ਅਧਿਅਕਸ਼ ਸ਼੍ਰੀ ਮਾਨਨੀय ਅ, ਯੋਗਰਾਜ ਸ਼ਰਮਾ ਜੀ ਦੀ ਦੇਖ ਰੇਖ ਦੇ ਵਿੱਚ ਪਾਰਟੀ ਚੱਲ ਰਹੀ ਹੈ। ਔਰ ਦੂਸਰਾ ਸਾਡਾ ਮੁੱਖ ਮੁੱਦਾ ਸੀਗਾ ਮੁੱਖ ਕਿ ਜੋ ਪੰਜਾਬ ਦੇ ਵਿੱਚ ਆਏ ਦਿਨ ਕਤਲੇਆਮ ਹੋ ਰਿਹਾ, ਜੋ ਵਪਾਰੀਆਂ ਤੇ ਹੱਤਿਆਵਾਂ ਹੋ ਰਹੀਆਂ, ਸਨੈਚਿੰਗ ਦੇ ਮਾਮਲੇ ਆ ਰਹੇ ਆ ਔਰ ਦਿਨ ਪ੍ਰਤੀ ਦਿਨ ਸਾਡੇ ਸ਼ਿਵ ਸੈਨਾ ਦੇ ਲੀਡਰਾਂ ਦੇ ਉੱਤੇ ਪੈਟਰੋਲ ਬੰਬ ਦੇ ਨਾਲ ਹਮਲੇ ਹੋ ਰਹੇ ਆ। ਅਸੀਂ ਪੰਜਾਬ ਸਰਕਾਰ ਦੀ ਪੁਰਜੋਰ ਨਿੰਦਾ ਕਰਦੇ ਆ ਕਿ ਜਦੋਂ ਦੀ ਪੰਜਾਬ ਸਰਕਾਰ ਬਣੀ ਆ, ਸਾਡਾ ਆਮ ਵਰਗ, ਹਰ ਇੱਕ ਵਰਗ ਜਿਹੜਾ ਵਪਾਰੀ ਵਰਗ ਔਰ ਬਿਲਕੁਲ ਜਿਹੜਾ ਹੈਗਾ ਉਹ ਸੁਰੱਖਿਅਤ ਹੈ। ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਪੁਰਜੋਰ ਮੰਗ ਕਰਦੀ ਆ। ਹਾਂ, ਪਿਛਲੇ ਸਮੇਂ ਦੇ ਵਿੱਚ ਹਰਦੀਪ ਸਿੰਘ ਲਾਡੀ ਜਿਹਨੇ ਵਿਕਾਸ ਦੀ ਹੱਤਿਆ ਕੀਤੀ ਸੀਗੀ ਰੋਪੜ ਦੇ ਵਿੱਚ, ਔਰ ਸਾਡੇ ਆਦਰਨੀय ਪੰਜਾਬ ਦੇ ਡੀਜੀਪੀ ਸਾਹਿਬ ਗੌਰਵ ਜਾਦਵ ਜੀ ਔਰ ਸਾਡੇ ਲੁਧਿਆਣੇ ਤੋਂ ਕਮਿਸ਼ਨਰ ਸਾਹਿਬ ਕੁਲਦੀਪ ਸਿੰਘ ਚਾਹਲ ਜੀ ਨੇ ਇੱਕ ਪ੍ਰੈਸ ਵਾਰਤਾ ਦੇ ਦੁਆਰਾ ਚਾਰ ਗੁਰਗੇ ਜਿਹੜੇ ਹੈਗੇ ਆ ਉਹ ਖਾਲਿਸਤਾਨ ਮਾਈਂਡਡ ਫੜੇ ਸੀਗੇ। ਅਸੀਂ ਉਹਨਾਂ ਦੀ ਸਰਾਹਨਾ ਕਰਦੇ ਆ ਔਰ ਇਹਦੇ ਨਾਲ ਨਾਲ ਅਸੀਂ ਕੇਂਦਰ ਸਰਕਾਰ ਨੂੰ ਇਹ ਵੀ ਚੇਤਾਉਂਦੇ ਆ ਕਿ ਅਗਰ ਕੇਂਦਰ ਸਰਕਾਰ ਨੇ ਦਸ ਲੱਖ ਦਾ ਇਨਾਮ ਹਰਦੀਪ ਸਿੰਘ ਲਾਡੀ ਤੇ ਰੱਖਿਆ ਸੀਗਾ ਤੇ ਕਿਉਂ ਨਹੀਂ ਪੰਜਾਬ ਦੇ ਵਿੱਚ ਫੜਿਆ? ਅਗਰ ਇਹਨਾਂ ਦੀ ਵਿਦੇਸ਼ ਦੀ ਨੀਤੀ ਇੰਨੀ ਜ਼ਬਰਦਸਤ ਹੈ ਕਿ ਵਿਦੇਸ਼ ਨੀਤੀ ਕੇਂਦਰ ਦੀ ਕਰਨੀ ਔਰ ਕਥਨੀ ਦੇ ਵਿੱਚ ਫਰਕ ਹੈ। ਅਗਰ ਵਿਦੇਸ਼ ਨੀਤੀ ਦੇ ਦਿੱਲੀ ਦੇ ਵਿੱਚ ਜਾ ਕੇ ਇਹ ਕੁਝ ਕਰਦੇ ਨੇ ਔਰ ਸਟੇਟਾਂ ਦੇ ਵਿੱਚ ਕੁਝ ਕਰਦੇ ਨੇ। ਅੱਜ ਪੰਜਾਬ ਦੇ ਵਿੱਚ ਕਿਸਾਨ ਮਰ ਰਿਹਾ ਆ। ਕਿਸਾਨਾਂ ਜਿਹੜੀ ਪਾਰਟੀ ਆ, ਪਾਰਟੀ ਨੂੰ ਦ੍ਵੇਸ਼ ਭਾਵਨਾ ਦੀ ਨੀਤੀ ਨੂੰ ਤਿਆਗ ਕਰਕੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜਤਲਾਉਣਾ ਚਾਹੀਦਾ ਆ, ਤਾਂ ਜੋ ਸਾਡਾ ਕਿਸਾਨ ਮੰਡੀਆਂ ਦੇ ਵਿੱਚ ਬਿਲਕੁਲ ਖੱਜਲ ਖੁਆਰ ਨਾ ਹੋਵੇ। ਉਹਦੀ ਲਿਫਟਿੰਗ ਹੋਣੀ ਚਾਹੀਦੀ ਆ ਔਰ ਉਹਨੂੰ ਪੂਰੀ ਪੇਮੈਂਟ ਹੋਣੀ ਚਾਹੀਦੀ ਆ। ਔਰ ਦੂਸਰਾ, ਵਪਾਰੀਆਂ ਦੀ ਜਿਹੜੀ ਸੁਰੱਖਿਆ ਹੈਗੀ ਆ ਉਹ ਦਿਨ ਪ੍ਰਤੀ ਦਿਨ ਜਿਹੜੀ ਆ ਨਿਸ਼ਚਿਤ ਹੋਣੀ ਚਾਹੀਦੀ ਆ। ਔਰ ਖਾਸ ਕਰਕੇ ਜਿਹੜਾ ਦਿਨ ਪ੍ਰਤੀ ਦਿਨ ਸਾਡੇ ਹਿੰਦੂ ਨੇਤਾਵਾਂ ਦੇ ਉੱਤੇ ਟਾਰਗੇਟ ਕੀਤਾ ਜਾ ਰਿਹਾ ਆ, ਉਹਦੀ ਵੀ ਅਸੀਂ ਪੁਰਜੋਰ ਨਿੰਦਾ ਕਰਦੇ ਆ। ਅਗਰ ਪੰਜਾਬ ਸਰਕਾਰ ਕੋਲੋਂ ਇਹ ਕੰਮ ਨਹੀਂ ਹੁੰਦਾ ਤਾਂ ਇਹਨਾਂ ਨੂੰ ਸਰੈਂਡਰ ਕਰ ਦੇਣਾ ਚਾਹੀਦਾ ਆ, ਤਾਂ ਜੋ ਲੋਕਾਂ ਨੂੰ ਸੁਰੱਖਿਆ ਦੇ ਲਈ ਜਿਹੜੀ ਅਹਿਮ ਜ਼ਿੰਮੇਵਾਰੀ ਜਿਹੜੀ ਆ ਉਹ ਲੈਣੀ ਚਾਹੀਦੀ ਆ। ਔਰ ਮੈਂ ਲਾਸਟ 'ਚ ਇਹ ਵੀ ਕਹਾਂਗਾ ਕਿ ਜੋ ਹਾਲਾਤ ਅੱਜ ਸਾਡੇ ਸਨਾਤਨ ਦੇ, ਸਾਡੇ ਹਿੰਦੂਤਵ ਦੇ ਨੇ, ਅੱਜ ਤੀਸਰਾ ਵਿਸ਼ਾ ਸਾਡਾ ਇਹ ਵੀ ਸੀਗਾ ਕਿ ਗੁਰਵੰਤ ਸਿੰਘ ਪੰਨੂ ਜਿਹੜਾ ਵਿਦੇਸ਼ਾਂ ਦੇ ਵਿੱਚ ਬੈਠ ਕੇ ਹਿੰਦੂਆਂ ਦੇ ਖਿਲਾਫ ਔਰ ਸਾਡਾ ਸਿੱਖਾਂ ਦੇ ਖਿਲਾਫ, ਹਿੰਦੂ ਔਰ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਆ। ਅੱਜ ਮੈਂ ਪਿਛਲੇ ਸਮੇਂ 'ਚ ਵੀ ਅਸੀਂ ਬੇਨਤੀ ਕਰਦੇ ਆ ਕਿ ਹਿੰਦੂ ਸਿੱਖ ਦਾ ਜਿਹੜਾ ਰਿਸ਼ਤਾ ਆ ਉਹ ਨੌ ਮਾਸ ਦਾ ਰਿਸ਼ਤਾ ਆ। ਗੁਰਵੰਤ ਸਿੰਘ ਪੰਨੂ ਵਰਗੇ ਲੋਕ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠ ਕੇ ਕੁਝ ਚੰਦ ਪੈਸੇ ਦੀ ਖਾਤਰ ਜਿਹੜਾ ਆਪਸੀ ਭਾਈਚਾਰੇ ਨੂੰ ਖਰਾਬ ਕਰਦੇ ਆ, ਉਹਨੂੰ ਬਿਲਕੁਲ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਆ। ਹਾਂ, ਹਲੇ ਜਿਹੜੀਆਂ ਕਈ ਵਿਦੇਸ਼ਾਂ ਦੇ ਵਿੱਚ ਵੀ ਜਿਹੜਾ ਗੁਰਵੰਤ ਸਿੰਘ ਪੰਨੂ ਨੂੰ ਜਿਹੜਾ ਆ ਉਹ ਦੇਸ਼ ਦਰੋਹ ਦੇ ਪਰਚੇ ਦਰਜ ਹੈ, ਸਾਡੀ ਭਾਰਤ ਸਰਕਾਰ ਨੇ ਵੀ ਇਹਦੇ ਤੇ ਕੀਤੇ ਹੋਏ ਆ। ਪਰ ਮੈਂ ਦੁਬਾਰਾ ਕਹਾਂਗਾ ਕਿ ਕੇਂਦਰ ਸਰਕਾਰ ਅਗਰ ਛੋਟਾ ਜਿਹਾ ਕ੍ਰਾਈਮ ਹੋ ਜਾਂਦਾ ਆ ਪੰਜਾਬ ਦੇ ਵਿੱਚ ਤਾਂ ਤਾਂ ਇੱਥੇ ਪੈਰਾਮਿਲਟਰੀ ਫੋਰਸ ਦੇ ਦੁਆਰਾ ਉਹਨੂੰ ਫੜਿਆ ਜਾਂਦਾ ਆ। ਅਗਰ ਵਿਦੇਸ਼ਾਂ ਦੇ ਵਿੱਚੋਂ ਕੋਈ ਗੁਰਕੇ ਨੂੰ ਲਿਆਣਾ ਆ ਜਾਂ ਕੋਈ ਗੈਂਗਸਟਰ ਨੂੰ ਲਿਆਣਾ ਆ, ਉਹ ਲੈ ਆਉਂਦੇ ਆ, ਲੇਕਿਨ ਕੇਂਦਰ ਸਰਕਾਰ ਗੁਰਵੰਤ ਸਿੰਘ ਪੰਨੂ ਨੂੰ ਕਦੋਂ ਲਿਆਏਗੀ?
ਸ਼ਿਵ ਸੈਨਾ ਉद्धਵ ਬਾਲਾ ਸਾਹਿਬ ਠਾਕਰੇ ਪੁਰਜੋਰ ਮੰਗ ਕਰਦੀ ਆ ਸਾਡੇ ਆਦਰਨੀय ਪ੍ਰਧਾਨ ਮੰਤਰੀ ਮੋਦੀ ਜੀ ਕੋਲੋਂ ਕਿ ਗੁਰਵੰਤ ਸਿੰਘ ਪੰਨੂ ਨੂੰ ਜਲਦੀ ਪੰਜਾਬ ਲਿਆ ਕੇ ਔਰ ਜਿਹੜਾ ਪੰਜਾਬ ਦੇ ਵਿੱਚ ਹਿੰਦੂ ਸਿੱਖ ਦਾ ਭਾਈਚਾਰਾ ਹੈ, ਜਿਹਨੂੰ ਵੀ ਇਹਨੂੰ ਖਰਾਬ ਕਰਦਾ ਹੈ, ਜਿਸ ਤਰ੍ਹਾਂ ਕਿ ਪਰਸੋਂ ਦਾ ਬਿਆਨ ਹੈਗਾ ਕਿ ਰਾਮ ਮੰਦਿਰ ਦੇ ਉੱਤੇ ਬਲਾਸਟ ਕਰਾਂਗੇ, ਅਸੀਂ ਪੁਰਜੋਰ ਨਿੰਦਾ ਕਰਦੇ ਹਾਂ। ਔਰ ਕੈਨੇਡਾ ਦੇ ਵਿੱਚ ਹਿੰਦੂ ਮੰਦਿਰਾਂ ਦੀ, ਹਿੰਦੂ ਇੱਥੋਂ ਤੱਕ ਕਿ ਗੁਰਦੁਆਰੇ ਦੇ ਉੱਤੇ ਵੀ ਹਮਲਾ ਹੋਇਆ ਆ। ਇਹ ਕੁਝ ਸ਼ਰਾਰਤੀ ਲੋਕ ਪੰਜਾਬ ਦੇ ਵਿੱਚ ਨਹੀਂ, ਪੰਜਾਬ ਦੇ ਲੋਕ ਹੀ ਕੈਨੇਡਾ ਦੇ ਵਿੱਚ ਗਏ ਆ ਔਰ ਦੂਸਰੀ ਧਰਤੀ ਜਿਹੜੀ ਆ ਕੈਨੇਡਾ ਨੂੰ ਪੰਜਾਬ ਕਿਹਾ ਜਾਂਦਾ ਆ। ਅਸੀਂ ਟਰੂਡੋ ਸਰਕਾਰ ਨੂੰ ਵੀ ਪੁਰਜੋਰ ਮੰਗ ਕਰਦੇ ਆ ਕਿ ਹਿੰਦੂ ਸਿੱਖਾਂ ਦਾ ਜਿਹੜਾ ਉੱਥੇ ਵਿਚਾਰ ਹੈਗੇ ਆ, ਉਹਨਾਂ ਦੇ ਵਿੱਚ ਕੜਵਾਹਟ ਪਾਉਣ ਵਾਲੇ ਲੋਕਾਂ ਦੀ ਜਿਹੜੀ ਆ ਉਹ ਵੀਜ਼ਾ ਰੱਦ ਕੀਤਾ ਜਾਏ ਔਰ ਉਹਨਾਂ ਨੂੰ ਕੜੀ ਦੇ ਕੜੀ ਸਜ਼ਾ ਦਿੱਤੀ।